ਸਤਿ ਸ਼੍ਰੀ ਅਕਾਲ, S M Z News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP ਵੀਹ ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ। ਦੋ ਲੱਖ ਵਿਦਿਆਰਥੀ ਦੇਣਗੇ school of eminence the entrance test, ਸਿਰਫ ਵੈਬਸਾਈਟ ਤੇ ਮਿਲਣਗੇ ਰੋਲ ਨੰਬਰ। ਕੇਜਰੀਵਾਲ ਅਜੇ ਨਹੀਂ ਕਰ ਸਕਦੇ ਫਾਈਲਾਂ ਤੇ ਦਸਤਖਤ, ਈਡੀ ਦੇ ਦਾਅਵਿਆਂ ਨੇ ਵਧਾਇਆ ਵਿਵਾਦ। ਸ਼੍ਰੀ ਗੁਰੂ ਰਾਮਦਾਸ ਜੀ ਕੌਮਾਂਤਰੀ ਹਵਾਈ ਅੱਡਾ ਅੰਮ੍ਰਿਤਸਰ ਤੋਂ ਅੰਤਰਰਾਸ਼ਟਰੀ ਯਾਤਰੀਆਂ ਦੀ ਗਿਣਤੀ 'ਚ ਪੈਂਤੀ ਦਸ਼ਮਲਵ ਛੇ ਫੀਸਦੀ ਦਾ ਵਾਧਾ। ਲੁਧਿਆਣਾ 'ਚ ਸਾਈਕਲ ਪਾਰਟਸ ਕਾਰੋਬਾਰੀ ਨੇ ਖੁਦ ਨੂੰ ਮਾਰੀ ਗੋਲੀ, ਵੀਜ਼ਾ ਨਾ ਮਿਲਣ ਤੋਂ ਪਰੇਸ਼ਾਨ ਹੋ ਕੇ ਬਾਥਰੂਮ 'ਚ ਜਾ ਕੇ ਕੀਤੀ ਖੁਦਕੁਸ਼ੀ। ਲੁਧਿਆਣਾ 'ਚ ਡਰੇਨ ਦੇ ਕਿਨਾਰੇ ਤੋਂ ਮਿਲੀ ਨਵਜਨਮੇ ਬੱਚੇ ਦੀ ਦੇਹ, ਰਾਹਗੀਰਾਂ ਨੇ ਦੇਖਿਆ ਤੇ ਪੁਲਿਸ ਨੂੰ ਕੀਤਾ ਸੂਚਿਤ, ਸੁੱਟਣ ਵਾਲੇ ਦੀ ਸੀਸੀਟੀਵੀ ਫੁਟੇਜ ਤੋਂ ਭਾਲ ਹੋਈ ਸ਼ੁਰੂ। ਬੀਜੇਪੀ ਨੇ Punjab 'ਚ ਇਕੱਲੇ ਚੋਣ ਲੜਨ ਦਾ ਕੀਤਾ ਐਲਾਨ, ਅਕਾਲੀ ਦਲ ਨਾਲ ਨਹੀਂ ਹੋਵੇਗਾ ਗੱਠਜੋੜ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਟਵਿੱਟਰ ਖਾਤਾ ਬੈਨ, ਸਿਮਰਨਜੀਤ ਸਿੰਘ ਮਾਨ ਨੇ ਐਲਨ ਮਸਕ ਨੂੰ ਪੁੱਛਿਆ ਸਵਾਲ। ਚੰਨੀ ਨੇ ਪ੍ਰਵਾਸੀਆਂ ਨਾਲ ਖੇਡੀ ਹੋਲੀ, ਕਦੇ ਯੂਪੀ ਬਿਹਾਰੀਆਂ ਨੂੰ Punjab 'ਚ ਕੱਢਣ ਦੀ ਕੀਤੀ ਸੀ ਗੱਲ। ਚੰਡੀਗੜ੍ਹ Congress ਪ੍ਰਧਾਨ ਨੂੰ ਪਾਕਿਸਤਾਨ ਤੋਂ ਆਈ ਧਮਕੀ ਭਰੀ ਕਾਲ, ਥਾਣੇ ਦਿੱਤੀ ਸ਼ਿਕਾਇਤ। ਦਿੱਲੀ ਮੈਟਰੋ ਤੋਂ ਬਾਅਦ ਹੁਣ ਨੋਇਡਾ 'ਚ ਦੋ ਕੁੜੀਆਂ ਨੇ ਅਸ਼ਲੀਲਤਾ ਦੀਆਂ ਹੱਦਾਂ ਕੀਤੀਆਂ ਪਾਰ, ਪੁਲਿਸ ਨੇ ਕੱਟਿਆ ਤੇਤੀ ਹਜ਼ਾਰ ਦਾ ਚਲਾਨ, ਵੀਡੀਓ ਵਾਇਰਲ ਹੋਣ ਤੇ ਹੋਈ ਕਾਰਵਾਈ। ਦਿੱਲੀ ਸਰਕਾਰ ਦੀਆਂ ਸਾਰੀਆਂ ਵੈਲਫੇਅਰ ਸਕੀਮਸ ਚੱਲਦੀਆਂ ਰਹਿਣਗੀਆਂ, ਯੋਜਨਾ ਸਕੱਤਰ ਨਿਹਾਰਿਕਾ ਰਾਏ ਨੇ ਜਾਰੀ ਕੀਤਾ ਆਦੇਸ਼। ਹਿਮਾਚਲ ਤੋਂ ਚੋਣ ਨਹੀਂ ਲੜਾਂਗੀ, ਲੋਕ ਸਭਾ ਟਿਕਟ ਮਿਲਣ ਤੋਂ ਬਾਅਦ ਵਾਇਰਲ ਹੋਇਆ ਕੰਗਣਾ ਰਣੌਤ ਦਾ ਪੁਰਾਣਾ ਟਵੀਟ। ਕੇਜਰੀਵਾਲ ਨੂੰ ਰਿਹਾ ਕਰੋ, ਦਿੱਲੀ ਸੀਐਮ ਦੀ ਗ੍ਰਿਫਤਾਰੀ ਦੇ ਵਿਰੋਧ 'ਚ ਆਪ ਵਰਕਰਾਂ ਦਾ ਪ੍ਰਦਰਸ਼ਨ, ਲਏ ਗਏ ਹਿਰਾਸਤ 'ਚ। ਕਰਨਾਟਕ ਦੇ ਮੰਤਰੀ ਨੇ ਕਿਹਾ, ਮੋਦੀ ਮੋਦੀ ਦਾ ਨਾਰਾ ਲਾਉਣ ਵਾਲੇ ਵਿਦਿਆਰਥੀਆਂ ਨੂੰ ਮਾਰੋ ਥੱਪੜ। ਭਾਜਪਾ ਨੇ ਕਿਹਾ, ਇਸ ਨਾਲ ਨੌਜਵਾਨ ਵੋਟਰਾਂ ਨੂੰ ਡਰਾਇਆ ਜਾ ਰਿਹਾ, ਚੋਣ ਕਮਿਸ਼ਨ ਨੂੰ ਕੀਤੀ ਸ਼ਿਕਾਇਤ। ਕੇਰਲ ਦੇ ਮੁੱਖ ਮੰਤਰੀ ਨੇ ਕਿਹਾ, ਸੰਘ ਪਰਿਵਾਰ ਜੈ ਹਿੰਦ ਕਹਿਣਾ ਬੰਦ ਕਰੇ। ਸੀਏਏ ਵਿਰੋਧੀ ਰੈਲੀ 'ਚ ਕਿਹਾ, ਮੁਸਲਮਾਨਾਂ ਨੇ ਦਿੱਤੇ ਭਾਰਤ ਮਾਤਾ ਦੀ ਜੈ ਅਤੇ ਜੈ ਹਿੰਦ ਦੇ ਨਾਰੇ। ਭਾਜਪਾ ਨੇ ਛੇ ਵਾਰ ਸਾਂਸਦ ਰਹੇ ਹੇਗੜੇ ਦੀ ਟਿਕਟ ਕੀਤੀ ਰੱਦ, ਉਹਨਾਂ ਨੇ ਚਾਰ ਸੌ ਸੀਟਾਂ ਲਿਆ ਕੇ ਸੰਵਿਧਾਨ ਬਦਲਣ ਦੀ ਕੀਤੀ ਸੀ ਗੱਲ। ਪਾਰਟੀ ਨੇ ਇਸ ਬਿਆਨ ਤੋਂ ਦੂਰੀ ਬਣਾ ਲਈ ਹੈ। ਅਮਰੀਕਾ ਦੇ ਮੈਰੀਲੈਂਡ 'ਚ ਜਹਾਜ਼ ਦੀ ਟੱਕਰ ਕਾਰਨ ਪੁਲ ਢਹਿ ਗਿਆ। ਕਾਰਗੋ ਜਹਾਜ਼ ਸ਼੍ਰੀਲੰਕਾ ਜਾ ਰਿਹਾ ਸੀ, ਪੁਲ ਤੋਂ ਕਈ ਵਾਹਨ ਪਾਣੀ ਵਿੱਚ ਡਿੱਗ ਗਏ। ਪਾਕਿਸਤਾਨ 'ਚ ਆਤਮਘਾਤੀ ਹਮਲਾ, ਛੇ ਚੀਨੀ ਨਾਗਰਿਕਾਂ ਦੀ ਮੌਤ। ਵਿਸਫੋਟਕਾਂ ਨਾਲ ਭਰੀ ਗੱਡੀ ਨੇ ਇੰਜੀਨੀਅਰਾਂ ਦੀ ਗੱਡੀ ਨੂੰ ਮਾਰੀ ਟੱਕਰ, ਗੱਡੀ ਖਾਈ 'ਚ ਡਿੱਗ ਪਈ। ਚੀਨ ਨੇ ਕਿਹਾ, ਭਾਰਤ ਨੇ ਉੱਨੀ ਸੌ ਸਤਾਸੀ 'ਚ ਅਰੁਣਾਚਲ ਤੇ ਕਬਜ਼ਾ ਕੀਤਾ, ਇਹ ਸਾਡਾ ਹਿੱਸਾ ਹੈ। ਜੈਸ਼ੰਕਰ ਨੇ ਕਿਹਾ ਸੀ, ਡਰੈਗਨ ਸਰਹੱਦੀ ਸਮਝੌਤਿਆਂ ਨੂੰ ਸਵੀਕਾਰ ਨਹੀਂ ਕਰਦਾ। ਵਿਰਾਟ ਨੇ ਕਿਹਾ, ਉਹ ਮੈਨੂੰ ਟੀ ਟਵੰਟੀ ਪ੍ਰਮੋਸ਼ਨ ਲਈ ਵਰਤਦੇ ਹਨ, ਪਰ ਮੇਰੇ ਅੰਦਰ ਬਹੁਤ ਸਾਰੀ ਖੇਡ ਬਚੀ ਹੈ। ਮੈਂ ਪ੍ਰਾਪਤੀ ਲਈ ਨਹੀਂ ਖੇਡਦਾ, ਮੈਂ ਟੀਮ ਦੀ ਜਿੱਤ ਲਈ ਖੇਡਦਾ ਹਾਂ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ S M Z News.